ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਇਮਾਨਦਾਰ ਲੱਕੜਹਾਰਾ ਕਹਾਣੀ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇਮਾਨਦਾਰ ਲੱਕੜਹਾਰਾ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਗਰੀਬ ਲੱਕੜਹਾਰਾ ਸੀ। ਉਹ ਹਰ ਰੋਜ਼ ਨਦੀ ਕਿਨਾਰੇ ਲੱਕੜਾਂ ਕੱਟਣ ਜਾਂਦਾ ਸੀ ਤੇ ਸ਼ਾਮ ਵੇਲੇ ਉਹਨਾਂ ਨੂੰ ਵੇਚ ਕੇ ਆਪਣਾ ਤੇ ਪਰਿਵਾਰ ਦਾ ਗੁਜ਼ਾਰਾ ਤੋਰਦਾ ਸੀ। ਇੱਕ ਦਿਨ ਜਦੋਂ ਉਹ ਲੱਕੜਾਂ ਵੱਢ ਰਿਹਾ ਸੀ ਤਾਂ ਉਸ ਦੀ ਕੁਹਾੜੀ ਨਦੀ ਵਿੱਚ ਡਿੱਗ ਪਈ। ਉਹ ਨਿਰਾਸ਼ ਹੋ ਕੇ ਨਦੀ ਕਿਨਾਰੇ ਬੈਠ ਗਿਆ। ਅਚਾਨਕ ਨਦੀ ਵਿੱਚੋਂ ਜਲ ਦੇਵਤਾ ਪ੍ਰਗਟ ਹੋਇਆ। ਉਸ ਨੇ ਲੱਕੜਹਾਰੇ ਦੀ ਉਦਾਸੀ ਦਾ ਕਾਰਨ ਪੁੱਛਿਆ। ਲੱਕੜਹਾਰੇ ਨੇ ਕਿਹਾ ਕਿ ਉਸ ਦੀ ਕੁਹਾੜੀ ਨਦੀ ਵਿੱਚ ਡਿੱਗ ਪਈ ਹੈ, ਹੁਣ ਉਹ ਆਪਣੇ ਪਰਿਵਾਰ ਨੂੰ ਕਿਵੇਂ ਪਾਲੇਗਾ? ਦੇਵਤੇ ਨੂੰ ਲੱਕੜਹਾਰੇ ਤੇ ਦਇਆ ਆ ਗਈ। ਉਸਨੇ ਨਦੀ ਵਿੱਚ ਟੁੱਬੀ ਮਾਰੀ ਤੇ ਥੋੜ੍ਹੇ ਚਿਰ ਪਿੱਛੋਂ ਹੱਥ ਵਿੱਚ ਇੱਕ ਸੋਨੇ ਦੀ ਕੁਹਾੜੀ ਲੈ ਕੇ ਬਾਹਰ ਆਇਆ। ਉਸਨੇ ਉਹ ਕੁਹਾੜੀ ਲੱਕੜਹਾਰੇ ਨੂੰ ਦੇਣੀ ਚਾਹੀ, ਪਰ ਲੱਕੜਹਾਰੇ ਨੇ ਉਹ ਕੁਹਾੜੀ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਇਹ ਕੁਹਾੜੀ ਉਸਦੀ ਨਹੀਂ ਹੈ। ਫਿਰ ਜਲ ਦੇਵਤੇ ਨੇ ਟੁੱਬੀ ਮਾਰੀ ਤੇ ਇਸ ਵਾਰ ਚਾਂਦੀ ਦੀ ਕੁਹਾੜੀ ਲੈ ਆਇਆ, ਪਰ ਲੱਕੜਹਾਰੇ ਨੇ ਇਸ ਨੂੰ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਫਿਰ ਤੀਜੀ ਵਾਰ ਜਲ ਦੇਵਤਾ ਟੁੱਬੀ ਮਾਰ ਕੇ ਲੋਹੇ ਦੀ ਕੁਹਾੜੀ ਲੈ ਆਇਆ। ਲੱਕੜਹਾਰਾ ਆਪਣੀ ਕੁਹਾੜੀ ਦੇਖ ਕੇ ਬਹੁਤ ਖੁਸ਼ ਹੋਇਆ। ਉਸਨੇ ਜਲ ਦੇਵਤੇ ਦਾ ਧੰਨਵਾਦ ਕੀਤਾ। ਜਲ ਦੇਵਤਾ ਲੱਕੜਹਾਰੇ ਦੀ ਇਮਾਨਦਾਰੀ ਤੋਂ ਬਹੁਤ ਖੁਸ਼ ਹੋਇਆ। ਉਸਨੇ ਲੱਕੜਹਾਰੇ ਨੂੰ ਇਨਾਮ ਵਜੋਂ ਸੋਨੇ ਤੇ ਚਾਂਦੀ ਦੀਆਂ ਕੁਹਾੜੀਆਂ ਵੀ ਦੇ ਦਿੱਤੀਆਂ ਅਤੇ ਲੱਕੜਹਾਰਾ ਵੀ ਬਹੁਤ ਖੁਸ਼ ਹੋਇਆ। ਸਿੱਖਿਆ: ਸਾਨੂੰ ਸਦਾ ਇਮਾਨਦਾਰ ਰਹਿਣਾ ਚਾਹੀਦਾ ਹੈ। ਤਾਂ ਇਹ ਸੀਗੀ ਕਹਾਣੀ ਇਮਾਨਦਾਰ ਲੱਕੜਹਾਰੇ ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।